ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਤੁਹਾਨੂੰ ਥੋੜ੍ਹੇ ਜਿਹੇ ਕਿਚਨ ਦੇ ਖਾਸ ਟਿਪਸ ਦੱਸਣ ਲੱਗੇ ਹਾਂ ਜੀ, ਅਤੇ ਜਿਹੜੇ ਕਿ ਆਪਾਂ ਨੂੰ ਅਕਸਰ ਹੀ ਲੋੜ ਪੈਂਦੀ ਰਹਿੰਦੀ ਹੈ। ਪਹਿਲਾ ਆਪਣਾ ਟਿਪ ਹੈਗਾ ਜੀ, ਜੇਕਰ ਆਪਣੇ ਸਬਜ਼ੀ ਦੇ ਵਿੱਚ ਨਮਕ ਮਿਰਚ ਵੱਧ ਪੈ ਜਾਂਦਾ, ਆਪਾਂ ਉਹਨੂੰ ਬਣੀ ਬਣਾਈ ਸਬਜ਼ੀ ਦੇ ਵਿੱਚੋਂ ਕਿਵੇਂ ਘੱਟ ਕਰ ਸਕਦੇ ਆਂਗੇ। ਆਪਾਂ ਕੀ ਕਰਨਾ ਜੀ, ਜਿਵੇਂ ਆਪਣੀ ਇਹ ਦੇਖੋ ਸਬਜ਼ੀ ਬਣੀ ਹੋਈ ਹੈ, ਆਪਾਂ ਥੋੜ੍ਹਾ ਜਿਹਾ ਲੈਣਾ ਜੀ ਆਟਾ। ਆਟੇ ਦੀਆਂ ਆਪਾਂ ਛੋਟੀਆਂ ਜਿਹੀਆਂ ਥੋੜ੍ਹੀਆਂ ਥੋੜ੍ਹੀਆਂ ਨਾ ਗੋਲੀਆਂ ਬਣਾ ਲੈਣੀਆਂ ਹੈਗੀਆਂ, ਜਿਵੇਂ ਗਿਣਤੀ ਦੇ ਵਿੱਚ ਜਾਂ ਤਿੰਨ ਹੋਣ ਜਾਂ ਚਾਰ ਹੋਣ, ਉਹ ਆਪਾਂ ਧਿਆਨ 'ਚ ਰੱਖਣਾ ਵੀ ਆਪਣੇ ਕੋਲੇ ਚਾਰ ਗੋਲੀਆਂ। ਆਪਾਂ ਇਹ ਚਾਰੇ ਗੋਲੀਆਂ ਸਬਜ਼ੀ ਦੇ ਵਿੱਚ ਪਾ ਦੇਣੀਆਂ ਹੈਗੀਆਂ। ਅਤੇ ਹੁੰਦਾ ਕੀ ਹੈ ਜੀ, ਇਹ ਜਿਹੜਾ ਆਟਾ ਹੁੰਦਾ ਇਹ ਨੂਣ ਮਿਰਚ ਨੂੰ ਆਪਣੇ ਵਿੱਚ ਅਬਜ਼ੋਰਬ ਕਰ ਲੈਂਦਾ, ਜਿਵੇਂ ਕਿ ਆਪਣੇ ਤੋਂ ਵੱਧ ਘੱਟ ਪੈ ਜਾਂਦਾ। ਅਤੇ ਇਹ ਦੋ ਇਹਨੂੰ ਆਪਾਂ ਉਬਾਲਾ ਵੀ ਦਵਾ ਸਕਦੇ ਹਾਂ ਸਬਜ਼ੀ ਨੂੰ ਥੋੜ੍ਹਾ ਜਿਹਾ, ਤਾਂ ਇਹਦੇ ਵਿੱਚ ਐਵੇਂ ਵੀ ਰੱਖ ਸਕਦੇ ਆਂਗੇ। ਅਤੇ ਉਦੋਂ ਬਾਅਦ 'ਚ ਆਪਾਂ ਜਿਵੇਂ ਚਾਰ ਗੋਲੀਆਂ ਪਾਈਆਂ ਤਾਂ ਚਾਰੇ ਗੋਲੀਆਂ ਨੂੰ ਆਪਾਂ ਪੰਜ ਮਿੰਟਾਂ ਬਾਅਦ ਕੱਢ ਲਵਾਂਗੇ ਜੀ। ਜਿਹੜਾ ਕਿ ਆਪਣਾ ਸਬਜ਼ੀ ਵਿੱਚ ਨਮਕ ਮਿਰਚ ਵੱਧ ਪੈ ਗਿਆ ਅਤੇ ਉਹ ਬਿਲਕੁਲ ਨੋਰਮਲ ਹੋ ਜਾਊਗਾ, ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ ਖਾਣ ਦੇ ਵਿੱਚ। ਅਤੇ ਤੁਸੀਂ ਵੀ ਇਹ ਅਜ਼ਮਾ ਕੇ ਜ਼ਰੂਰ ਦੇਖਿਓ ਅਤੇ ਬਹੁਤ ਵਧੀਆ ਟਿੱਪ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਦੂਜੀ ਟਿੱਪ। ਉਹ ਕੀ ਹੈ ਜੀ, ਫਰਿੱਜ ਦੇ ਹੈਂਡਲ ਬਾਰੇ। ਦੇਖੋ ਜਿਵੇਂ ਕੀ ਹੁੰਦਾ ਜੀ, ਆਪਾਂ ਰਸੋਈ ਦੇ ਵਿੱਚ ਕੰਮ ਕਰ ਰਹੇ ਹੁੰਦੇ ਹਾਂ, ਕਈ ਵਾਰ ਆਪਾਂ ਆਟਾ ਗੁੰਨਣ ਲੱਗ ਜਾਂਦੇ ਹਾਂ, ਆਪਾਂ ਉਹੀ ਆਟੇ ਵਾਲੇ ਹੱਥਾਂ ਨਾਲ ਫਰਿੱਜ ਨੂੰ ਖੋਲ੍ਹਦੇ ਹਾਂ ਤਾਂ ਦੁੱਧ ਵਗੈਰਾ ਕੋਈ ਵੀ ਚੀਜ਼ਾਂ ਕੱਢਣੀ ਹੁੰਦੀ ਹੈ ਕੱਢਦੇ ਆਂਗੇ, ਜਾਂ ਕਈ ਵਾਰ ਆਪਣੇ ਮਤਲਬ ਕਿ ਘਿਓ ਵਾਲੇ ਹੱਥ ਹੀ ਹੁੰਦੇ ਨੇ ਜੀ, ਆਪਣਾ ਸਾਰਾ ਹੈਂਡਲ ਨਾ ਖਰਾਬ ਹੋ ਜਾਂਦਾ। ਆਪਾਂ ਕੋਈ ਵੀ ਕਾਟਨ ਦਾ ਜਾਂ ਕੋਈ ਵੀ ਆਪਾਂ ਇਸ ਤਰ੍ਹਾਂ ਕੱਪੜਾ ਲੈਣਾ ਜੀ, ਕੱਪੜਾ ਲੈ ਕੇ ਦੋ ਚਾਹੀਦੇ ਹੋਣਗੇ ਆਪਾਂ ਨੂੰ ਇਸ ਤਰ੍ਹਾਂ ਸੇਫਟੀ ਪਿੰਨ। ਆਪਾਂ ਕੀ ਕਰਨਾ ਜੀ, ਇੱਕ ਤਾਂ ਲਗਾ ਦਾਂਗੇ ਉੱਪਰ ਜਿਸ ਹਿਸਾਬ ਨਾਲ ਆਪਣੇ ਹੈਂਡਲ ਦੀ ਲੈਂਥ ਹੁੰਦੀ ਹੈ, ਅਤੇ ਇੱਕ ਲਗਾ ਦਾਂਗੇ ਆਪਾਂ ਨੀਚੇ। ਅਤੇ ਆਪਾਂ ਇਹਨੂੰ ਸੂਈ ਦੇ ਵਿੱਚ ਧਾਗਾ ਪਾ ਕੇ ਵੀ ਦੋ ਤਿੰਨ ਟਾਂਕੇ ਇਸ ਤਰ੍ਹਾਂ ਲਗਾ ਸਕਦੇ ਆਂਗੇ, ਅਤੇ ਇਹਦੇ ਨਾਲ ਆਪਣਾ ਹੈਂਡਲ ਗੰਦਾ ਨਹੀਂ ਹੋਊਗਾ ਜੀ। ਜੇ ਗੰਦਾ ਹੋਊਗਾ, ਸਿਰਫ ਕੱਪੜਾ ਗੰਦਾ ਹੋਊਗਾ, ਆਪਾਂ ਇਹਨੂੰ ਧੋ ਕੇ ਇਸ ਤਰ੍ਹਾਂ ਫੇਰ ਲਗਾ ਸਕਦੇ ਆਂਗੇ। ਇਹ ਵੀ ਆਪਣੀ ਰਸੋਈ ਦੀ ਇੱਕ ਦੂਜੀ ਟਿੱਪ ਹੈ ਜੀ, ਜ਼ਰੂਰ ਵਰਤੋਂ ਵਿੱਚ ਲਿਆਇਓ। ਲਓ ਜੀ, ਹੁਣ ਆਪਣੀ ਤੀਜੀ ਟਿੱਪ ਹੈਗੀ ਹੈ ਜੀ ਕਿਚਨ ਬਾਰੇ। ਦੇਖੋ ਜਦੋਂ ਵੀ ਆਪਾਂ ਸੈਲਫ ਦੇ ਉੱਤੇ ਖਾਣਾ ਬਣਾ ਕੇ ਹਟਦੇ ਹਾਂ ਜੀ, ਬਹੁਤ ਸਾਰਾ ਆਪਣੇ ਤੋਂ ਘਿਓ ਡੁੱਲ ਜਾਂਦਾ ਅਤੇ ਆਟਾ ਵਗੈਰਾ ਪਿਆ ਹੀ ਹੁੰਦਾ, ਅਤੇ ਕਈ ਵਾਰ ਆਪਣਾ ਤੋਂ ਹੱਥ ਵੱਜ ਕੇ ਵੀ ਘਿਓ ਜ਼ਿਆਦਾ ਡੁੱਲ ਜਾਂਦਾ ਹੁੰਦਾ ਹੈ ਨਾ। ਅਤੇ ਆਪਾਂ ਕੀ ਕਰਨਾ ਜੀ, ਆਪਾਂ ਕਿਸੇ ਵੀ ਕੱਪੜੇ ਨਾਲ ਗੈਸ ਦਾ ਜਿਹੜਾ ਆਪਾਂ ਵਰਤੋਂ ਵਿੱਚ ਰੋਜ਼ ਲਿਆਉਂਦੇ ਹਾਂ ਰੂਟੀਨ 'ਚ, ਉਹ ਆਪਾਂ ਵਰਤਦੇ ਹਾਂ ਤਾਂ ਉਹ ਕੱਪੜਾ ਇੰਨਾ ਗੰਦਾ ਹੋ ਜਾਂਦਾ ਜੀ, ਕਿਉਂਕਿ ਘਿਓ ਉਹਦੇ ਵਿੱਚ ਇੰਨਾ ਜ਼ਿਆਦਾ ਭਰ ਜਾਂਦਾ ਅਤੇ ਆਪਾਂ ਨੂੰ ਸਾਫ਼ ਕਰਨਾ ਬਹੁਤ ਔਖਾ ਹੋ ਜਾਂਦਾ। ਆਪਾਂ ਕੀ ਕਰਨਾ, ਥੋੜ੍ਹਾ ਜਿਵੇਂ ਘਿਓ ਡੁੱਲਿਆ ਪਿਆ ਅਤੇ ਸੁੱਕਾ ਆਟਾ ਉਹ ਕਰਨਾ, ਨਿਊਜ਼ ਪੇਪਰ ਨਾਲ ਆਪਾਂ ਇਹਨੂੰ ਸਾਫ਼ ਕਰ ਦੇਣਾ। ਦੇਖੋ ਕਿੰਨੀ ਵਧੀਆ ਸਲੈਬ ਸਾਫ਼ ਹੋ ਗਈ ਹੈ। ਅਤੇ ਹੁਣ ਆਪਾਂ ਕੋਈ ਵੀ ਕੱਪੜੇ ਨਾਲ ਕਰ ਸਕਦੇ ਹਾਂ। ਅਤੇ ਇਹ ਟਿੱਪ ਤੁਸੀਂ ਜ਼ਰੂਰ ਅਜ਼ਮਾ ਕੇ ਦੇਖਿਓ।
ਲਓ ਜੀ, ਆਪਣੀ ਚੌਥੀ ਟ੍ਰਿਕ ਹੈਗੀ ਹੈ ਜੀ, ਜਿਹੜੀ ਕਿ ਫਰਿੱਜ ਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਹੈ। ਕਈ ਵਾਰ ਕੀ ਹੁੰਦਾ ਜੀ, ਆਪਾਂ ਹਫ਼ਤੇ ਭਰ ਦੀਆਂ ਸਬਜ਼ੀਆਂ ਫਰਿੱਜ ਦੇ ਵਿੱਚ ਲਿਆ ਕੇ ਰੱਖ ਦਿੰਦੇ ਹਾਂ। ਕਈ ਵਾਰ ਕੋਈ ਸਬਜ਼ੀ ਇਹੋ ਜਿਹੀ ਹੁੰਦੀ ਹੈ, ਉਹਦੇ ਵਿੱਚ ਫਰਿੱਜ ਸਾਰੀ ਫਰਿੱਜ 'ਚੋਂ ਸਮੈਲ ਆਉਣ ਲੱਗ ਜਾਂਦੀ ਹੈਗੀ। ਅਤੇ ਆਪਾਂ ਕੀ ਕਰਨਾ ਜੀ, ਇਹਨੂੰ ਆਪਾਂ ਇੱਕ ਨਿਊਜ਼ ਪੇਪਰ ਲੈ ਲੈਣਾ, ਇਹਨੂੰ ਬਿਲਕੁਲ ਇੱਕ ਬੋਲ ਟਾਈਪ ਬਣਾ ਲੈਣਾ, ਇਹਦੇ ਉੱਤੇ ਥੋੜ੍ਹਾ ਜਿਹਾ ਪਾਣੀ ਛਿੜਕ ਕੇ ਚੰਗੀ ਤਰ੍ਹਾਂ ਅਤੇ ਇਹਨੂੰ ਗਿੱਲਾ ਕਰ ਲੈਣਾ ਜੀ। ਅਤੇ ਉਦੋਂ ਬਾਅਦ 'ਚ ਇਹਨੂੰ ਇਕੱਠਾ ਕਰਕੇ ਅਤੇ ਫਿਰ ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਉੱਤੇ ਥੋੜ੍ਹਾ ਜਿਹਾ ਹੋਰ ਛਿੜਕ ਦਾਂਗੇ। ਅਤੇ ਪਾਣੀ ਛਿੜਕਣ ਤੋਂ ਬਾਅਦ ਇਹਨੂੰ ਇਕੱਠਾ ਜਿਹਾ ਕਰਕੇ ਅਤੇ ਆਪਾਂ ਇਹਨੂੰ ਫਰਿੱਜ 'ਚ ਰੱਖ ਦੇਣਾ ਜੀ। ਅਤੇ ਦੋ ਤਿੰਨ ਘੰਟੇ ਫਰਿੱਜ ਦੇ ਵਿੱਚ ਰੱਖਣਾ ਅਤੇ ਉਸ ਤੋਂ ਬਾਅਦ ਫਰਿੱਜ ਬੰਦ ਕਰ ਦੇਣਾ। ਦੋ ਘੰਟੇ ਬਾਅਦ ਆਪਾਂ ਇਹਨੂੰ ਕੱਢ ਲਾਂਗੇ ਤਾਂ ਆਪਣੀ ਜਿਹੜੀ ਫਰਿੱਜ ਦੀ ਸਮੈਲ ਹੋਊਗੀ ਬਿਲਕੁਲ ਖਤਮ ਹੋ ਜੂਗੀ, ਕੋਈ ਵੀ ਸਮੈਲ ਫਰਿੱਜ ਦੇ ਵਿੱਚ ਨਹੀਂ ਆਊਗੀ। ਅਪਣਾ ਕੇ ਜ਼ਰੂਰ ਦੇਖਿਓ। ਲਓ ਜੀ, ਹਾਂਜੀ, ਆਪਣੀ ਪੰਜਵੀਂ ਟ੍ਰਿਕ ਹੈ ਜੀ, ਜਿਵੇਂ ਕਿ ਦੇਖੋ ਆਪਾਂ ਕੁੱਕਰ ਮਤਲਬ ਕਿ ਸਬਜ਼ੀਆਂ ਬਣਾਉਂਦੇ ਹਾਂ ਜੀ, ਕਰਦੇ ਹਾਂ, ਇਹ ਜਿਹੜੀਆਂ ਰਬੜਾਂ ਹੁੰਦੀਆਂ ਆਪਣੇ ਕੋਲੇ ਇਹ ਲੂਜ਼ ਹੋ ਜਾਂਦੀਆਂ, ਆਪਾਂ ਨਵੀਂ ਰਬੜ ਲਿਆ ਕੇ ਕੁੱਕਰ ਦੇ ਵਿੱਚ ਪਾ ਦਿੰਦੇ ਆਂਗੇ ਅਤੇ ਇਹ ਰਬੜ ਹੋ ਜਾਂਦੀ ਹੈ ਜੀ ਆਪਣੀ ਵੇਸਟ। ਵੇਸਟ ਰਬੜ ਨੂੰ ਆਪਾਂ ਕਿਵੇਂ ਵਰਤੋਂ ਵਿੱਚ ਲਿਆ ਸਕਦੇ ਆਂਗੇ? ਦੇਖੋ, ਜਿਵੇਂ ਆਪਣੀਆਂ ਚੁਟਕਣੀਆਂ ਹੁੰਦੀਆਂ ਜੀ, ਕਈ ਵਾਰ ਕੋਈ ਡੱਬਾ ਨਹੀਂ ਹੁੰਦਾ ਆਪਣੇ ਕੋਲੇ, ਇਹ ਐਵੇਂ ਰੁਲਦੀਆਂ ਫਿਰਦੀਆਂ ਰਹਿੰਦੀਆਂ, ਕਦੇ ਗੁੰਮ ਜਾਂਦੀਆਂ। ਜਦੋਂ ਆਪਾਂ ਅਕਸਰ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਉਦੋਂ ਆਪਾਂ ਨੂੰ ਇਹ ਲੱਭਦੀਆਂ ਨਹੀਂ ਜਾਂ ਘੱਟ ਜਾਂਦੀਆਂ ਨੇ। ਆਪਾਂ ਇਹਨਾਂ ਨੂੰ ਕਿਵੇਂ ਰਬੜ ਦੇ ਵਿੱਚ ਪਾ ਕੇ ਸਾਂਭ ਕੇ ਰੱਖ ਸਕਦੇ ਹਾਂ? ਆਪਾਂ ਇੱਕ ਲੈਣੀ ਹੈ ਜੀ ਰਬੜ ਇਸ ਤਰ੍ਹਾਂ ਵੇਸਟ ਰਬੜ, ਅਤੇ ਆਪਾਂ ਸਾਰੀਆਂ ਚੁਟਕਣੀਆਂ ਇਹਦੇ ਵਿੱਚ ਲਗਾ ਦੇਣੀਆਂ ਨੇ ਇਸ ਤਰ੍ਹਾਂ ਸਾਰੀਆਂ ਲਗਾ ਕੇ, ਅਤੇ ਉਦੋਂ ਬਾਅਦ ਦੇ ਵਿੱਚ ਆਪਾਂ ਇਹਨੂੰ ਕਿਤੇ ਵੀ ਟੰਗ ਸਕਦੇ ਹਾਂ ਜੀ, ਜਿਵੇਂ ਕਿ ਕਿੱਲੀ ਵਗੈਰਾ 'ਤੇ। ਅਤੇ ਇਹ ਜਿਹੜੀਆਂ ਚੁਟਕਣੀਆਂ ਨੇ ਆਪਾਂ ਨੂੰ ਮੌਕੇ 'ਤੇ ਵੀ ਨਾਲ ਦੀ ਨਾਲ ਮਿਲ ਜਾਣਗੀਆਂ ਅਤੇ ਆਪਾਂ ਨੂੰ ਕੋਈ ਵੀ ਭਾਲਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਟ੍ਰਿਕ ਵੀ ਜ਼ਰੂਰ ਅਪਣਾ ਕੇ ਦੇਖਿਓ।